ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ ਕਿ ਜੋ ਕਿ ਆਪਣਾ ਸਮੂਹ ਇਲਾਕੇ ਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸ਼ੁੱਕਰਵਾਰ ਨੂੰ ਏਮਜ ਹਸਪਤਾਲ ਦੇ ਵਿੱਚ ਲੰਗਰ ਦੀ ਸੇਵਾ ਚੱਲਦੀ ਹੈ। ਉਹ ਸਮੂਹ ਸੰਗਤ ਬਠਿੰਡਾ ਸ਼ਹਿਰ ਵਾਸੀਆਂ ਅਤੇ ਵਿਸ਼ੇਸ਼ ਸਹਿਯੋਗੀ ਸਾਡੇ ਜਿਹੜੇ ਪਿੰਡ ਹੈ, ਪਿੰਡ ਕੋਠੇ ਫੂਲਾ ਸਿੰਘ ਵਾਲੇ, ਕੋਠੇ ਸੰਧੂਆਂ ਵਾਲੇ, ਜਿੱਥੋਂ ਕਿ ਦੁੱਧ ਦੁੱਧ ਅਤੇ ਪ੍ਰਸ਼ਾਦਿਆਂ ਦੀ ਸੇਵਾ ਆਉਂਦੀ ਹੈ ਹਰ ਸ਼ੁੱਕਰਵਾਰ ਨੂੰ। ਪਿੰਡ ਕੋਠੇ ਲਾਲ ਸਿੰਘ ਵਾਲੇ ਤੋਂ ਦੁੱਧ ਅਤੇ ਲੱਸੀ ਦੀ ਸੇਵਾ ਆਉਂਦੀ ਹੈ ਹਰ ਸ਼ੁੱਕਰਵਾਰ ਨੂੰ। ਇਸੇ ਤਰ੍ਹਾਂ ਪਿੰਡ ਮਹਿਮਾ ਸਰਕਾਰੀ, ਮਹਿਮਾ ਸਵਾਈ ਅਤੇ ਮਹਿਮਾ ਸਰਜਾ, ਇੱਥੋਂ ਪ੍ਰਸ਼ਾਦਿਆਂ ਦੀ ਸੇਵਾ, ਲੱਸੀ ਦੀ ਸੇਵਾ, ਦੁੱਧ ਦੀ ਸੇਵਾ, ਅਚਾਰ ਦੀ ਸੇਵਾ ਅਤੇ ਹਰ ਸ਼ੁੱਕਰਵਾਰ ਨੂੰ ਇੱਥੋਂ ਮਹਿਮੇ ਸਰਜੇ ਤੋਂ ਸੰਤਾਂ ਦੇ ਸਹਿਯੋਗ ਦੇ ਨਾਲ, ਸੰਤ ਬਾਬਾ ਸੁਖਦੇਵ ਪ੍ਰਕਾਸ਼ ਜੀ ਇਹਨਾਂ ਦੇ ਸਹਿਯੋਗ ਦੇ ਨਾਲ ਗੁਰੂ ਘਰ ਦੇ ਵਿੱਚੋਂ ਹਰ ਸ਼ੁੱਕਰਵਾਰ ਨੂੰ ਜੋ ਕਿ ਦਾਲ ਦੀ ਸੇਵਾ, ਚੌਲਾਂ ਦੀ ਸੇਵਾ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਪਿੰਡ ਬਲਾੜ ਮਹਿਮੇ ਤੋਂ ਬਲਾੜ ਮਹਿਮੇ ਤੋਂ ਪ੍ਰਸ਼ਾਦਿਆਂ ਦੀ, ਲੱਸੀ ਦੀ, ਦੁੱਧ ਦੀ ਸੇਵਾ ਅਤੇ ਪਿੰਡ ਲੱਖੀ ਜੰਗਲ ਤੋਂ, ਜਿਹੜਾ ਆਪਣਾ ਲੱਖੀ ਜੰਗਲ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੋਂ ਲੱਸੀ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਜੋ ਕਿ ਕਣਕ ਦੀ ਸੇਵਾ ਇਹਨਾਂ ਪਿੰਡਾਂ ਦੇ ਵਿੱਚੋਂ ਵੀ ਕੀਤੀ ਜਾਂਦੀ ਹੈ ਅਤੇ ਪਿੰਡ ਅਬਲੂ ਤੋਂ ਵੀ ਕਣਕ ਦੀ ਸੇਵਾ ਭੇਜੀ ਗਈ ਹੈ। ਪਿੰਡ ਗੰਗਾ ਤੋਂ, ਕੋਟਲੀ ਪਿੰਡ ਦੇ ਜਿੰਨੇ ਵੀ ਕੋਠੇ ਹਨ, ਉੱਥੋਂ ਵੀ ਸੇਵਾ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਪਿੰਡ ਕੋਠੇ ਕੌਰ ਸਿੰਘ ਵਾਲੇ ਤੋਂ ਵੀ ਕਣਕ ਦੀ ਸੇਵਾ ਕੀਤੀ ਜਾਂਦੀ ਹੈ। ਪਿੰਡ ਚੋਟੀਆਂ ਤੋਂ, ਸਾਹਿਬ ਚੰਦ ਤੋਂ, ਕਿਲੀ ਭਿੱਸੀਆਣਾ ਅਤੇ ਕੋਟ ਭਾਈ ਭਲਾਈਆਣਾ ਭਲਾਈਆਣਾ ਜੋ ਕਿ ਮਾਰਕੀਟ ਦੇ ਵਿੱਚੋਂ ਮਾਇਆ ਦੀ ਸੇਵਾ ਕੀਤੀ ਜਾਂਦੀ ਹੈ। ਅਤੇ ਇਹ ਸਮੂਹ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਪਿੰਡਾਂ ਦੇ ਵਿੱਚੋਂ ਜੋ ਲੰਗਰ ਦੀ ਸੇਵਾ ਜਾਂਦੀ ਹੈ, ਵੱਧ ਤੋਂ ਵੱਧ ਇਸ ਲੰਗਰ ਸੇਵਾ ਨਾਲ ਜੁੜੋ ਅਤੇ ਜੋ ਵੀ ਕੋਈ ਪਿੰਡ ਦੀ ਸਮੂਹ ਸੰਗਤ ਕੋਈ ਦਿਨ ਮਹੀਨੇ ਤੋਂ ਜਾਂ ਹਰ ਰੋਜ਼।